ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾਂ। ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੰਗਲ ਸਾਜ ਭਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਪੰਜਵੇਂ ਪਾਤਸ਼ਾਹ ਅੰਮ੍ਰਿਤ ਰੂਪ ਸ਼ੰਤ ਉਚਾਰਨ ਕਰਦੇ ਹਨ। ਪਰਮੇਸ਼ਰ ਦੀ ਪ੍ਰਾਪਤੀ ਦੇ ਮੰਗਲ ਜਿਸ ਪ੍ਰਕਾਰ ਗਾਏ ਜਾਂਦੇ ਹਨ, ਉਹ ਤਰੀਕੇ ਦੁਆਰਾ ਗੁਰੂ ਸਾਹਿਬ ਜਗਿਆਸੂਆਂ ਦੇ ਤਾਈਂ ਪਰਮੇਸ਼ਰ ਦੀ ਪ੍ਰਾਪਤੀ ਦਾ ਪ੍ਰਕਰਨ ਇਹਨਾਂ ਪਵਿੱਤਰ ਸ਼ਬਦਾਂ 'ਚ ਉਚਾਰਨ ਕਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੰਗਲ ਸਾਜ ਭਇਆ।
ਹੇ ਸਾਧ ਸੰਗਤ ਜੀ, ਉਹਨਾਂ ਦੇ ਪਰਮੇਸ਼ਰ ਦੀ ਪ੍ਰਾਪਤੀ ਦੇ ਮੰਗਲਾਂ ਦਾ ਸਾਜ ਸਜਣਾ ਹੋਇਆ ਹੈ।
ਪ੍ਰਭ ਆਪਣਾ ਗਾਇਆ ਰਾਮ।
ਜਿਨ੍ਹਾਂ ਨੇ ਪ੍ਰਭੂ ਅਕਾਲ ਪੁਰਖ ਨੂੰ ਆਪਣੇ ਨੂੰ ਗਾਉਣਾ ਕੀਤਾ ਰਾਮ ਹੇ ਭਾਈ, ਉਹਨਾਂ ਦਾ ਮੰਗਲਾਂ ਦਾ ਸਾਜ ਸਾਜੋ ਸਮਾਨ ਹੋਇਆ ਹੈ। ਮੰਗਲ ਪਰਮੇਸ਼ਰ ਦੀ ਪ੍ਰਾਪਤੀ ਦੇ ਖੁਸ਼ੀਆਂ, ਵਿਰਾਗ, ਵਿਵੇਕ, ਖੜ ਸੰਮਤੀ, ਮੋਖ ਇੱਛਾ, ਇਹ ਜਿਹੜੇ ਸਾਧਨ ਹੋਣਗੇ, ਇਹ ਮੰਗਲਾਂ ਦਾ ਸਾਜੋ ਸਮਾਨ ਹੋਇਆ ਹੈ। ਆਪਣੇ ਵਾਹਿਗੁਰੂ ਨੂੰ ਜਿਨ੍ਹਾਂ ਗਾਉਣਾ ਕੀਤਾ ਹੈ ਪਿਆਰੇ।
ਅਬਨਾਸੀ ਵਰ ਸੁਣਿਆ।
ਅਵਿਨਾਸੀ ਨਾਸ ਤੋਂ ਰਹਿਤ ਵਰਪਤੀ ਹੈ ਪਰਮੇਸ਼ਰ, ਜਿਸ ਨੂੰ ਵਰਨਾ ਹੈ ਅਧਿਕਾਰੀਆਂ ਨੇ, ਉਹ ਵੇਦ ਸ਼ਾਸਤਰਾਂ ਦੁਆਰਾ ਸਤਿਗੁਰਾਂ ਦੁਆਰਾ ਸਰਵਣ ਕੀਤਾ ਹੈ ਕਿ ਮਨੁੱਖਾ ਜਨਮ ਵਿੱਚ ਉਹ ਪ੍ਰਾਪਤ ਹੁੰਦਾ ਹੈ।
ਮਨ ਉਪਜਿਆ ਚਾਇਆ ਰਾਮ।
ਇਸ ਕਰਕੇ ਸਾਧ ਸੰਗਤ ਜੀ, ਗੁਰਮੁਖਾਂ ਦੇ ਮਨ ਵਿੱਚ ਚਾਅ ਪੈਦਾ ਹੋਇਆ ਕਿ ਇਸ ਮਨੁੱਖਾ ਜਨਮ ਵਿੱਚ ਉਸ ਪਰਮੇਸ਼ਰ ਨੂੰ ਪ੍ਰਾਪਤ ਕਰਾਂਗੇ। ਹੇ ਭਾਈ,
ਮਨ ਪ੍ਰੀਤ ਲਾਗੈ ਵੱਡਾ ਭਾਗੈ।
ਜਿਨ੍ਹਾਂ ਦੇ ਵੱਡੇ ਭਾਗ ਹਨ, ਪੂਰਵ ਜਨਮਾਂ 'ਚ ਨਿਸ਼ਕਾਮ ਕਰਮ ਕੀਤੇ ਹਨ, ਉਹਨਾਂ ਦੇ ਮਨ 'ਚ ਇਸ ਜਨਮ ਨੂੰ ਪਾ ਕੇ ਪ੍ਰੀਤੀ ਵਾਹਿਗੁਰੂ ਦੀ ਲੱਗ ਜਾਂਦੀ ਹੈ।
ਤਬ ਮਿਲੀਐ ਪੂਰਨ ਪਤੇ।
ਵੱਡਿਆਂ ਭਾਗਾਂ ਵਾਲਿਆਂ ਦੇ ਅੰਦਰ ਚਾਅ ਹੁੰਦਾ ਕਿ ਪੂਰਨ ਜੋ ਸਾਰਿਆਂ 'ਚ ਵਿਆਪਕ ਹੈ ਕਿ ਪਤੇ ਹੈ ਸਰਬ ਕੇ ਪਤੀ ਪਰਮੇਸ਼ਰ, ਆਪ ਦੇ ਨਾਲ ਕਦੋਂ ਮਿਲ ਸਕਾਂਗੇ? ਛੇਤੀ ਮਿਲਣ ਦੇ ਚਾਹਵਾਨ ਹੋ ਜਾਂਦੇ ਹਨ।
ਸਹਜੇ ਸਮਾਈਐ ਗੋਬਿੰਦ ਪਾਈਐ।
ਅਤੇ ਹੇ ਭਾਈ, ਸਹਿਜੇ ਸਮਾਈਐ, ਸਹਿਜ ਗਿਆਨ ਵਿੱਚ ਜਦੋਂ ਸਮਾ ਜਾਈਏ ਤੇ ਉਸ ਵਕਤ ਗੋਬਿੰਦ ਪਰਮੇਸ਼ਰ ਨੂੰ ਪਾਈਦਾ ਹੈ।
ਦੇਹੁ ਸਖੀਏ ਮੋਹਿ ਮਤੇ।
ਹੇ ਸਖੀ ਸੰਤ ਜਨੋ, ਸਾਨੂੰ ਇਹ ਮਤ ਦਿਓ, ਸਿੱਖਿਆ ਦਿਓ, ਗਿਆਨ ਵਿੱਚ ਕਿਸ ਪ੍ਰਕਾਰ ਸਮਾਈਏ, ਸਹਿਜ ਅਵਸਥਾ 'ਚ ਕਿਵੇਂ ਲੀਨ ਹੋਈਏ ਤੇ ਕਿਸ ਪ੍ਰਕਾਰ ਗੋਬਿੰਦ ਪਰਮੇਸ਼ਰ ਨੂੰ ਪਾਉਣਾ ਕਰੀਏ।
ਦਿਨ ਰੈਣ ਠਾਂਡੀ ਕਰੋ ਸੇਵਾ।
ਹੇ ਸਖੀ, ਜੇ ਤੈਨੂੰ ਜਾਚ ਦੱਸ ਦਈਏ ਤੂੰ ਕੀ ਸਾਨੂੰ ਦੇਵੇਂਗੀ, ਤਾਂ ਅੱਗੋਂ ਬੇਨਤੀ ਕਰੇ ਜਗਿਆਸੂ, ਹੇ ਮਹਾਰਾਜ, ਮੈਂ
ਦਿਨ ਦਿਨ ਰੈਣ ਠਾਂਡੀ ਕਰੋ ਸੇਵਾ।
ਰਾਤ ਦਿਨ ਮੈਂ ਖੜੀ ਹੋਈ ਸਮਾਹਿਤ ਚਿੱਤ ਹੋ ਕੇ ਟਹਿਲ ਕਰਾਂਗੀ ਆਪ ਕੀ।
ਪ੍ਰਭ ਕਵਨ ਜੁਗਤੀ ਪਾਇਆ।
ਮੈਨੂੰ ਦੱਸੋ ਤੁਸੀਂ ਕਿਹੜੀ ਜੁਗਤੀ ਨਾਲ ਪਰਮੇਸ਼ਰ ਦਾ ਹੀ ਪਾਉਣਾ ਕੀਤਾ ਹੈ, ਮੈਂ ਵੀ ਉਸ ਪਰਮੇਸ਼ਰ ਨੂੰ ਪਾ ਲਵਾਂ।
ਬਿਨਵੰਤ ਨਾਨਕ ਕਰੋ ਕਿਰਪਾ।
ਬੇਨਤੀ ਪੂਰਵਕ ਕਹਿੰਦੇ ਹਾਂ, ਸ੍ਰੀ ਗੁਰੂ ਸਾਹਿਬ ਜੀ ਆਪਾਂ ਨੂੰ ਜਾਚ ਦੱਸਦੇ ਹੈ ਕਿ ਹੇ ਸੰਤ ਭਗਤ ਜਨੋ, ਕਿਰਪਾ ਦ੍ਰਿਸ਼ਟੀ ਤੁਸੀਂ ਕਰੋ।
ਲੈਹੋ ਮੋਹਿ ਲੜ ਲਾਇਆ।
ਜਿਵੇਂ ਤੁਸੀਂ ਮਹਾਰਾਜ ਦੇ ਲੜ ਸ਼ਰਨ ਲੱਗੇ ਹੋ, ਐ ਮੈਨੂੰ ਵੀ ਪਰਮੇਸ਼ਰ ਦੇ ਪ੍ਰੇਮ ਰੂਪੀ ਲੜ ਵਿੱਚ ਲਾ ਲਓ।
ਭਇਆ ਸਮਾਹੜਾ।
ਇਸ ਪ੍ਰਕਾਰ ਸਾਧ ਸੰਗਤ ਜਦੋਂ ਸੰਗਤ ਦੀ ਪ੍ਰਾਪਤੀ ਹੋਈ, ਭਇਆ ਸਮਾਹੜਾ, ਸਮਾਹੜਾ ਆਨੰਦ ਪ੍ਰਾਪਤ ਹੋਇਆ, ਉਸ ਵਕਤ ਉਤਸ਼ਾਹ ਪੈਦਾ ਹੋਇਆ।
ਹਰ ਰਤਨ ਵਿਸਾਹ ਰਾਮ।
ਹਰੀ ਦੇ ਨਾਮ ਰੂਪੀ ਰਤਨ ਨੂੰ ਸਤਿਗੁਰੂ ਦੀ ਸੰਗਤ ਵਿੱਚੋਂ ਜਦੋਂ ਤਨ ਮਨ ਧਨ ਦੇ ਕੇ ਵਸਾਹ ਖਰੀਦਣਾ ਕੀਤਾ, ਰਾਮ ਹੇ ਭਾਈ।
ਖੋਜੀ ਖੋਜ ਲੱਧਾ।
ਖੋਜੀ ਕੌਣ ਸੰਤ ਹਨਗੇ, ਉਹਨਾਂ ਦੁਆਰਾ ਖੋਜ ਗਿਆਨ ਦੇ ਮਾਰਗ ਨੂੰ ਲੱਧਾ ਪ੍ਰਾਪਤ ਕੀਤਾ ਹੈ।
ਹਰ ਸੰਤਨ ਪਾਹਾ ਰਾਮ।
ਹਰੀ ਦਾ ਮਾਰਗ ਜੋ ਖੋਜੀ ਸੰਤ ਹੈ, ਉਹਨਾਂ ਦੇ ਪਾਹਾ ਪਾਸੋਂ ਖੋਜਣ ਵਾਲੇ ਅਧਿਕਾਰੀਆਂ ਨੇ ਬ੍ਰਹਮ ਗਿਆਨ ਤੇ ਭਗਤੀ ਸਹਿਤ ਗਿਆਨ ਜਿਹੜਾ ਸਥਿਤ ਹੋਣਾ, ਇਹ ਲੱਭਣਾ ਕੀਤਾ ਹੈ।
ਮਿਲੇ ਸੰਤ ਪਿਆਰੇ ਦਇਆ ਧਾਰੇ।
ਸੰਤ ਵਾਹਿਗੁਰੂ ਦੇ ਪਿਆਰੇ ਦਇਆ ਦ੍ਰਿਸ਼ਟੀ ਜਿਵੇਂ ਉਹਨਾਂ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਉਹਨਾਂ ਨੇ ਸਾਨੂੰ ਵੀ ਤਰਸਯੋਗ ਹਾਲਤ ਵੇਖ ਕੇ ਕਿ ਇਹਨਾਂ ਨੂੰ ਪਰਮੇਸ਼ਰ ਦੇ ਮਿਲਣ ਦੀ ਇੱਛਾ ਹੈ, ਵਿਛੜੇ ਹੋਏ ਹਨ, ਐ ਦਇਆ ਧਾਰ ਕੇ ਮਹਾਂਪੁਰਖ ਮਿਲੇ।
ਕਥਹਿ ਅਕਥ ਵਿਚਾਰੋ।
ਜਦੋਂ ਉਹਨਾਂ ਦੇ ਅੰਦਰ ਤਰਸ ਆਇਆ, ਦਇਆ ਆਈ, ਤਾਂ ਜੋ ਅਕਥ ਸਰੂਪ ਪਰਮੇਸ਼ਰ ਹੈ ਉਹਦੀ ਪ੍ਰਾਪਤੀ ਦਾ ਵਿਚਾਰ ਕਥਨ ਕਰਨ ਲੱਗੇ ਹਨ।
ਇਕ ਚਿੱਤ ਇਕ ਮਨ ਧਿਆਏ ਸੁਆਮੀ।
ਇਸ ਤਰ੍ਹਾਂ ਉਹ ਕਹਿੰਦੇ ਹਨ, ਮਹਾਰਾਜ ਦੇ ਪਿਆਰੇ ਇੱਕ ਭਾਈ ਇੱਕ ਮਨ ਹੋ ਕੇ, ਇਕਾਗਰ ਮਨ ਹੋ ਕੇ, ਇੱਕ ਚੇਤਨ ਜੋ ਪਰਮੇਸ਼ਰ ਹੈ ਉਸ ਨੂੰ ਮਨ ਵਿੱਚ ਜਾਣ ਕਰਕੇ ਧਿਆਉਣਾ ਕਰੋ ਮਾਲਕ ਨੂੰ।
ਲਾਏ ਪ੍ਰੀਤ ਪਿਆਰੋ।
ਇਸ ਪ੍ਰਕਾਰ ਬਾਣੀ ਕਰਕੇ ਵੀ ਪ੍ਰੀਤ ਲਾਓ, ਮਨ ਕਰਕੇ ਵੀ ਪਿਆਰ ਲਾਓ, ਉਸ ਪਰਮੇਸ਼ਰ ਦੀ ਪ੍ਰੀਤ ਵਿੱਚ ਪਿਆਰ ਲਾਉਣਾ ਕਰੋ।
ਕਰ ਜੋੜ ਪ੍ਰਭ ਪਹਿ ਕਰ ਬੇਨੰਤੀ।
ਅਤੇ ਸਤਿਗੁਰਾਂ ਦੇ ਪਾਸ ਹਰ ਵਕਤ ਅਰਦਾਸ ਕਰਿਆ ਕਰ, ਦੋਵੇਂ ਹੱਥ ਜੋੜ ਕੇ ਪ੍ਰਭੂ ਸਤਿਗੁਰਾਂ ਦੇ ਪਾਸ ਬੇਨਤੀ ਕਰਿਆ ਕਰ।
ਮਿਲੈ ਹਰ ਜਸ ਲਾਹਾ।
ਹੇ ਮਹਾਰਾਜ, ਮੈਨੂੰ ਹਰੀ ਆਪਦਾ ਜਸ Kirtan ਕਰਨ ਦਾ ਲਾਭ ਸਤਿਗੁਰੂ ਆਪਦੇ ਪਾਸੋਂ ਪ੍ਰਾਪਤ ਹੋਵੇ।
ਬਿਨਵੰਤ ਨਾਨਕ ਦਾਸ ਤੇਰਾ,
ਹੇ ਮਹਾਰਾਜ, ਮੈਂ ਤਾਂ ਬੇਨਤੀ ਪੂਰਵਕ ਕਹਿੰਦੇ ਹਨ ਸਤਿਗੁਰੂ ਜੀ ਜਾਚ ਦੱਸਦੇ ਹੈ ਕਿ ਮੈਂ ਮਹਾਰਾਜ ਤੇਰਾ ਸੇਵਕ ਹਾਂ।
ਮੇਰਾ ਪ੍ਰਭ ਅਗਮ ਅਥਾਹ।
ਮੇਰਾ ਜੋ ਪ੍ਰਭੂ ਹੈ ਸਿਰੋਮਣੀ, ਉਹ ਅਗਮ ਗਮਤਾ ਸ਼ਾਸਤਰਾਂ ਦੀ ਗਮਤਾ ਤੋਂ ਰਹਿਤ ਹੈ, ਸਭ ਕਿਸੇ ਪ੍ਰਕਾਰ ਕਥਨ ਦੇ ਥਾਂ ਤੋਂ ਹੱਥ ਤੋਂ ਰਹਿਤ ਹੈ, ਉਹ ਸ਼ਕਤੀ ਬਿਰਕਤੀ ਕਰਕੇ ਕਥਨ ਨਹੀਂ ਕੀਤਾ ਜਾਂਦਾ।
ਸਾਹਾ ਅਟਲ ਗਣਿਆ,
ਇਸ ਪ੍ਰਕਾਰ ਸਾਧ ਸੰਗਤ ਜੀ ਸਾਰੀ ਤੁਕ ਪੜੋ।
ਪੂਰਨ ਸੰਜੋਗੂ ਰਾਮ।
ਜਦੋਂ ਪੂਰਨ ਮਹਾਂਪੁਰਖ ਤੱਤਵੇਤਿਆਂ ਦਾ, ਬ੍ਰਹਮ ਗਿਆਨੀਆਂ ਦਾ, ਪੂਰਨ ਸਤਿਗੁਰਾਂ ਦਾ ਜਦੋਂ ਸੰਜੋਗ ਮਿਲਾਪ ਹੋਇਆ, ਇਹ ਜਿਵੇਂ ਵਿਆਹ ਦਾ ਸਾਹਾ ਗਿਣਿਆ ਜਾਂਦਾ ਕਿ ਫਲਾਨੀ ਤਰੀਕ ਹੈ ਪੱਕੀ, ਉਸ ਤਰੀਕ ਨੂੰ ਸ਼ਾਦੀ ਹੋਵੇਗੀ। ਇਹ ਵਾਹਿਗੁਰੂ ਦੇ ਪੂਰਨ ਮਹਾਂਪੁਰਖਾਂ ਦਾ ਜਿਹੜਾ ਸੰਜੋਗ ਹੋਇਆ ਗੁਰਾਂ ਦਾ, ਇਹ ਸਾਹਾ ਪਰਮੇਸ਼ਰ ਦੀ ਪ੍ਰਾਪਤੀ ਦਾ ਵਿਆਹ ਦਾ ਅਟਲ ਟਲਣ ਤੋਂ ਰਹਿਤ ਗਣਿਆ ਵਿਚਾਰਿਆ ਹੈ। ਪੂਰਨ ਮਹਾਤਮਾ ਦਾ ਸੰਜੋਗ ਜਿਹੜਾ ਪ੍ਰਾਪਤ ਹੋਇਆ, ਰਾਮ ਹੇ ਭਾਈ।
ਸੁਖੈ ਸਮੂਹ ਭਇਆ,
ਉਸ ਦਿਨ ਤੋਂ ਜਦੋਂ ਪਤਾ ਲੱਗਾ ਕਿ ਇਸ ਮਨੁੱਖਾ ਜਨਮ ਵਿੱਚ ਸਤਿਗੁਰੂ ਦੀ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ, ਸਮੂਹ ਸੁਖ ਹੋਇਆ, ਉਸ ਵੇਲੇ ਬ੍ਰਹਮਾਨੰਦ ਦੀ ਪ੍ਰਾਪਤੀ ਹੋਈ।
ਗਿਆ ਵਿਜੋਗੂ ਰਾਮ।
ਜਿਹੜਾ ਵਿਛੋੜਾ ਸੀ ਹਉਮੈ ਕਰਕੇ ਪ੍ਰਤੀਤ ਹੋ ਰਿਹਾ, ਹਉਮੈ ਦੇ ਨਾਸ ਹੋਣੇ ਕਰਕੇ ਵਿਜੋਗ ਵਿਛੋੜਾ ਵੀ ਜੀਵ ਇਸ ਦੇ ਭੇਦ ਗਿਆਨ ਦਾ ਚੱਲਿਆ ਗਿਆ। ਰਾਮ ਹੇ ਭਾਈ।
ਮਿਲ ਸੰਤ ਆਏ ਪ੍ਰਭ ਧਿਆਏ,
ਜਦੋਂ ਸੰਤ ਮਿਲ ਕੇ ਆ ਕੇ ਇਕੱਤਰ ਹੋਏ ਤਤਵੇ ਤੇ ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਤੇ ਉਹਨਾਂ ਨੂੰ ਮਿਲ ਕੇ ਵਾਹਿਗੁਰੂ ਨੂੰ ਧਿਆਉਣਾ ਕੀਤਾ।
ਬਣੇ ਅਚਰਜ ਜਾਨੀਆ।
ਇਹ ਜੋ ਤੱਤ ਵੇਤੇ ਅਚਰਜ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਜੇ ਉਹ ਤੱਤੇ ਵਾਲੇ ਘਰ ਵੱਲੋਂ ਹੁੰਦੇ ਹੈ, ਇਹ ਅਚਰਜ ਗਿਆਨੀ ਬਣ ਗਏ ਹਨ, ਪਰਮੇਸ਼ਰ ਦੀ ਪ੍ਰਾਪਤੀ ਵਾਲੇ ਜਿਹੜੇ ਸੰਤ ਹਨ।
ਮਿਲ ਇਕੱਤਰ ਹੋਏ ਸਹਿਜ ਢੋਏ,
ਜਿਹੜਾ ਮਿਲ ਕੇ ਸਾਧ ਸੰਗਤ 'ਚ ਇਕੱਤਰ ਹੋਏ ਹੈ, ਮਨ ਦੀਆਂ ਵਾਸ਼ਨਾ ਸਾਰੀਆਂ ਮੇਟ ਕੇ ਲਿਵ ਲਗਾ ਕੇ ਇਸ ਪ੍ਰਕਾਰ ਜੀਵ ਇਸ ਦੀ ਏਕਤਾ ਦੇ ਬੋਧ ਵਿੱਚ ਭਾਵ ਭਗਤੀ ਕਰਕੇ ਆਪਾ ਭਾਵ ਮੇਟ ਕੇ ਜਿਹੜਾ ਆਵੋ ਸੰਤ ਜਿਸ ਤਰ੍ਹਾਂ ਇਕੱਤਰ ਹੋਏ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ। ਇਉਂ ਜਿਹਨੂੰ ਚਿੱਤ ਨੂੰ ਇਕਾਗਰ ਹੋ ਕੇ ਇਕੱਤਰ ਹੋ ਕੇ ਮਨ ਦੀਆਂ ਸਾਰੀਆਂ ਵਾਸ਼ਨਾ ਰੋਕ ਕੇ ਇਕੱਠੇ ਹੋਏ ਸੰਗਤ ਨਾਲ, ਇਹ ਸਹਿਜੇ ਢੁਕਾ ਹੋਇਆ।
ਸਹਿਜ ਢੋਏ।
ਸਾਧ ਸੰਗਤ ਜੀ, ਜਿਵੇਂ ਜੰਝ ਦਾ ਢੁਕਾ ਹੁੰਦਾ ਧਿੱਤੇ ਤੇ ਪੱਤੇ ਵਾਲਿਆਂ ਦਾ, ਇਸ ਪ੍ਰਕਾਰ ਇਹ ਢੁਕਾ ਬਣਿਆ ਹੈ ਪਰਮੇਸ਼ਰ ਦੇ ਮਿਲਾਪ ਦਾ।
ਮਨ ਪ੍ਰੀਤ ਉਪਜੀ ਮਾਈਆਂ,
ਮਾਨੀਆਂ ਲੜਕੀ ਵਾਲੇ ਧੱਤੇ ਘਰ ਵਾਲੇ ਹੁੰਦੇ ਹਨ, ਇਧਰ ਜਗਿਆਸੂ ਜਿਹੜੇ ਹਨਗੇ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਝੱਤੇ ਘਰ ਵਾਲੇ ਹੈ। ਜਗਿਆਸੂਆਂ ਮਾਨੀਆਂ ਦੇ ਮਨ 'ਚ ਪ੍ਰੀਤੀ ਪੈਦਾ ਹੋ ਗਈ ਕਿ ਹੁਣ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ।
ਮਿਲ ਜੋਤ ਜੋਤੀ ਓਤ ਪੋਤੀ।
ਜੋਤੀ ਸਰੂਪ ਜੋ ਬ੍ਰਹਮ ਹੈ, ਉਹਦੇ 'ਚ ਪਰਤਕ ਚੇਤਨ ਰੂਪ ਜੋਤ ਜਦੋਂ ਮਿਲੀ, ਪੋਤ ਪੋਤੀ ਤਾਣੇ ਪੇਟੇ ਵਤ ਏਕਤਾ ਹੋਈ।
ਹਰ ਨਾਮ ਸਭ ਰਸ ਭੋਗੂ।
ਹਰੀ ਦਾ ਨਾਮ ਜਿਹੜਾ ਪ੍ਰਾਪਤ ਹੋਇਆ, ਸਾਰੇ ਰਸ ਜਿੰਨੇ ਯੋਗਾਨੰਦ ਅਤੇ ਦੁਨੀਆ ਦੇ ਰਾਜ ਆਦਿਕਾਂ ਦੇ ਆਨੰਦ, ਜਿੰਨੇ ਰਸ ਸੀ, ਸਾਰਿਆਂ ਰਸਾਂ 'ਚੋਂ ਬ੍ਰਹਮਾਨੰਦ ਰੂਪੀ ਰਸ ਨੂੰ ਭੋਗਣਾ ਕੀਤਾ, ਏਕਤਾ ਪਾਈ।
ਬਿਨਵੰਤ ਨਾਨਕ ਸਭ ਸੰਤ ਮੇਲੀ।
ਬੇਨਤੀ ਪੂਰਵਕ ਕਹਿੰਦੇ ਆ ਸਤਿਗੁਰੂ ਸਾਹਿਬ ਜੀ ਕਹਿੰਦੇ ਸਾਰਿਆਂ ਮਹਾਤਮਾ ਨੇ ਕਿਰਪਾ ਕਰਕੇ ਜਗਿਆਸੂ ਦੀ ਬਿਰਤੀ ਵਾਹਿਗੁਰੂ ਦੇ ਸਰੂਪ ਵਿੱਚ ਮੇਲ ਦਿੱਤੀ ਹੈ।
ਪ੍ਰਭ ਕਰਨ ਕਾਰਨ ਜੋਗੂ।
ਉਹ ਪ੍ਰਭੂ ਸਾਰਿਆਂ ਕਾਰਜਾਂ ਦੇ ਕਰਨ ਦੇ ਜੋ ਲਾਇਕ ਹੈ, ਵਾਹਿਗੁਰੂ ਐਸਾ ਹੈ।
ਭਵਨ ਸੁਹਾਵੜਾ,
ਜਿਸ ਘਰ ਵਿੱਚ ਜਦੋਂ ਲਾੜਾ ਆ ਕੇ ਬੈਠੇ, ਉਹ ਘਰ ਸੋਭਨੀਕ ਹੁੰਦਾ ਹੈ। ਕਿਉਂ ਜਦੋਂ ਅਕਾਲ ਪੁਰਖ ਦੀ ਪ੍ਰਾਪਤੀ ਹੋਈ, ਉਹ ਅੰਤःਕਰਨ ਰੂਪੀ ਘਰ, ਹਿਰਦਾ ਰੂਪੀ ਘਰ ਵੀ ਸੁਹਾਵੜਾ ਸੋਭਨੀਕ ਹੋ ਗਿਆ।
ਧਰਤ ਸੁਭਾਗੀ ਰਾਮ।
ਉਹ ਧਰਤੀ ਬੁੱਧੀ ਵੀ ਸ੍ਰੇਸ਼ਟ ਭਾਗਾਂ ਵਾਲੀ ਹੋ ਗਈ। ਰਾਮ ਹੇ ਭਾਈ, ਧਰਤੀ ਉਹ ਖਿਮਾ ਵਾਲੀ ਜਿਹੜੀ ਸੁੰਦਰ ਧਰਤੀ ਸੀ ਅਤੇ ਭੂਮਿਕਾ ਰੂਪੀ ਧਰਤੀ ਤੁਰੀਆ ਪਦ ਦੀ ਪ੍ਰਾਪਤੀ ਵਾਲੀ ਵੀ ਉਹ ਸ੍ਰੇਸ਼ਟ ਭਾਗਾਂ ਵਾਲੀ ਹੋ ਗਈ ਹੈ ਭਾਈ।
ਪ੍ਰਭ ਘਰ ਆਇੜਾ, ਗੁਰ ਚਰਨੀ ਲਾਗੀ ਰਾਮ।
ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਬਿਰਤੀ ਪੂਰਨ ਲੱਗ ਗਈ, ਹੋਰ ਪਾਸੇ ਵਾਸ਼ਨਾ ਹਟ ਗਈਆਂ, ਉਦੋਂ ਪ੍ਰਭੂ ਘਰ ਆਇੜਾ, ਪ੍ਰਭੂ ਇਹ ਸਾਡੇ ਘਰ ਵਿੱਚ ਹਿਰਦੇ 'ਚ ਆ ਗਿਆ, ਸੁਖਿਆਤ ਹੋ ਗਿਆ, ਪ੍ਰਾਪਤ ਹੋ ਗਿਆ ਹੈ।
ਗੁਰ ਚਰਨ ਲਾਗੀ ਸਹਿਜ ਜਾਗੀ।
ਸਤਿਗੁਰੂ ਦੇ ਚਰਨਾਂ ਨਾਲ ਜਦੋਂ ਸੁਰਤ ਲੱਗੀ, ਸਹਿਜ ਗਿਆਨ ਵਿੱਚ ਜਾਗ ਪਈ ਉਸ ਵਕਤ।
ਸਗਲ ਇੱਛਾ ਪੁੰਨੀਆਂ,
ਸੱਚੇ ਪਾਤਸ਼ਾਹ ਨੇ ਸਾਰੀਆਂ ਜਿਹੜੀਆਂ ਵਿਯੋਗ ਦੀਆਂ ਪਹਿਲਾਂ ਇੱਛਾ ਸੀ ਕਿ ਵਾਹਿਗੁਰੂ ਸਾਨੂੰ ਪ੍ਰਾਪਤ ਹੋਵੇ, ਉਹ ਸਾਰੀਆਂ ਇੱਛਾ ਮਹਾਰਾਜ ਜੀ ਨੂੰ ਪੂਰੀਆਂ ਕਰਤੀਆਂ।
ਮੇਰੀ ਆਸ ਪੂਰੀ ਸੰਤ ਧੂਰੀ।
ਸਾਧ ਸੰਗਤ ਦੀ ਧੂੜ ਸਰਦਾ ਜਦੋਂ ਲੱਗੀ ਮੈਨੂੰ ਕਿਣਕਾ ਮਾਤਰ, ਸੰਤਾਂ ਦੀ ਧੂੜ ਵਿੱਚੋਂ ਇਹ ਸਾਡੀ ਆਸ਼ਾ ਪੂਰੀ ਹੋ ਗਈ।
ਹਰ ਮਿਲੇ ਕੰਤ ਵਿਛੁੰਨਿਆ,
ਹਰੀ ਜੋ ਪਤੀ ਚੁਰਾਸੀ ਲੱਖ ਜੋਨ ਦੇ ਵਿਛੜੇ ਹੋਏ ਸੀ, ਉਸ ਨਾਲੋਂ ਉਸ ਪਰਮੇਸ਼ਰ ਦੇ ਨਾਲ ਮਿਲ ਗਏ ਹਾਂ।
ਆਨੰਦ ਅਨੰਦਨ ਵਜਹਿ ਵਾਜੇ।
ਫੇਰ ਜਿਵੇਂ ਵਿਆਹ ਵੇਲੇ ਬਾਜੇ ਵੱਜਦੇ ਹੁੰਦੇ, ਇੱਧਰ ਆਨੰਦ ਦੇ ਰਾਤ ਨੇ ਸਤਿਨਾਮ ਵਾਹਿਗੁਰੂ ਦਾ ਜਿਹੜਾ ਉਚਾਰਨ ਹੁੰਦਾ ਅੱਠੇ ਪਹਿਰ, ਇਹ ਬਾਜੇ ਵੱਜਦੇ ਹੈ। ਅਨ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋ ਗਿਆ। ਇਸ ਪ੍ਰਕਾਰ ਪਰਮੇਸ਼ਰ ਦਾ ਜਿਹੜਾ ਵਜਿਆ ਉਚਾਰਨੇ ਕਰਕੇ ਵਾਜੇ ਪ੍ਰਗਟ ਹੋਇਆ, ਇਹ ਬਾਜੇ ਵੱਜਦੇ ਹੈ।
ਅਹੰ ਮਤ ਮਨ ਕੀ ਤਿਆਗੀ।
ਜਿਹੜੀ ਮਨ ਦੇ ਅੰਦਰ ਹੰਗਤਾ ਵਾਲੀ ਮੱਤ ਸੀ, ਜਿਸ ਕਰਕੇ ਅਸੀਂ ਜੀਵ ਭਾਵ 'ਚ ਪਏ ਸੀ, ਉਹ ਮਨ ਦੀ ਮੱਤ ਸਾਰੀ ਛੱਡ ਦਿੱਤੀ ਹੈ।
ਬਿਨਵੰਤ ਨਾਨਕ ਸਰਨ ਸੁਆਮੀ।
ਬੇਨਤੀ ਪੂਰਵਕ ਸੱਚੇ ਪਾਤਸ਼ਾਹ ਕਹਿੰਦੇ ਹਨ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਹਾਂ।
ਸੰਤ ਸੰਗ ਲਿਵ ਲਾਗੀ।
ਸੰਤਾਂ ਭਗਤਾਂ ਦੀ ਸੰਗਤ ਕਰਕੇ ਉਸ ਵਾਹਿਗੁਰੂ 'ਚ ਲਿਵ ਲੱਗ ਗਈ ਹੈ, ਬਿਰਤੀ ਇਕਾਗਰ ਹੋ ਕੇ ਬ੍ਰਹਮਾਕਾਰ ਹੋ ਕੇ ਜੁੜ ਗਈ ਹੈ।